ਇੰਗਲੈਂਡ ਦੇ ਵਿੱਚ ਜਿਹੜੇ ਕਹਿੰਦੇ ਸਿੱਖ ਆ, ਜਦੋਂ ਉਹ ਵਾਪਸ ਕਿਤੇ ਘੁੰਮ ਕੇ ਭਾਰਤ ਤੋਂ ਜਾਂ ਹੋਰ ਮੁਲਕਾਂ ਤੋਂ ਵਾਪਸ ਇੰਗਲੈਂਡ ਆਪਣੇ ਮੁਲਕ ਪਹੁੰਚਦੇ ਆ, ਤੇ ਉਹਨਾਂ ਨੂੰ ਕਈ ਵਾਰੀ ਉੱਥੇ ਜਿਹੜੀ ਇਮੀਗ੍ਰੇਸ਼ਨ ਆਫੀਸ਼ੀਅਲਸ ਆ, ਉਹ ਉਹਨਾਂ ਦੇ ਖਾਲਿਸਤਾਨ ਬਾਰੇ ਜਾਂ ਸਿੱਖੀ ਬਾਰੇ ਉਹ ਵਿਚਾਰ ਪੁੱਛਦੇ ਹੈਗੇ ਆ। ਇਸ ਸੰਬੰਧ ਦੇ ਵਿੱਚ ਯੂਕੇ ਦੀ ਮੈਂਬਰ ਪਾਰਲੀਮੈਂਟ ਪ੍ਰੀਤ ਗਿੱਲ, ਉਸ ਨੇ ਇਹ ਜਿਹੜਾ ਮੁੱਦਾ ਆ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਚੱਕਿਆ ਹੈਗਾ। ਉਹ ਕਹਿੰਦੀ ਵੀ ਮੈਂ ਇੰਨੀ ਹੈਰਾਨ ਆ ਵੀ ਬ੍ਰਿਟਿਸ਼ ਬੋਰਨ ਸਿੱਖਸ ਜਾਂ ਬ੍ਰਿਟਿਸ਼ ਮੂਲ ਦੇ ਜਿਹੜੇ ਸਿੱਖ ਹੈਗੇ ਆ, ਉਹਨਾਂ ਨੂੰ ਬ੍ਰਿਟਿਸ਼ ਦੀ ਸਰਕਾਰ ਦੇ EMPLOYEES ਇਹ ਕੁਐਸਚਨ ਕਿਉਂ ਪੁੱਛ ਰਹੇ ਹੈਗੇ ਆ। ਹੋਰ ਤਾਂ ਹੋਵੇ ਵੀ ਹੋਰ ਕੋਈ ਮੁਲਕ ਪੁੱਛ ਲੈ, ਪਰ ਇਹਨਾਂ ਨੂੰ ਜਿਹੜਾ ਇਹ ਪੁੱਛਣ ਦਾ ਕੋਈ ਹੱਕ ਨਹੀਂ ਹੈਗਾ। ਤੇ ਉਹ ਕਹਿੰਦੀ ਵੀ ਮੇਰੇ ਕਨਸਟੀਚੁਐਂਸੀ ਦੇ ਬਹੁਤ ਸਾਰੇ ਸਿੱਖ ਮੈਨੂੰ ਆ ਕੇ ਮਿਲੇ ਆ। ਇਹ ਟੋਟਲੀ ਜਿਹੜੀ ਹਰਾਸਮੈਂਟ ਆ, harassment on or behalf of Indian government. ਤੇ ਉਹ ਕਹਿੰਦੀ ਵੀ ਮੈਨੂੰ ਲੱਗਦਾ ਵੀ ਇੰਡੀਅਨ ਗਵਰਨਮੈਂਟ ਦਾ ਇਹਦੇ ਵਿੱਚ ਹੱਥ ਹੈਗਾ ਆ। ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਡਿਪਲੋਮੈਟਿਕ ਜਿਹੜੇ ਰਿਲੇਸ਼ਨਸ ਹੈਗੇ ਆ ਇੰਡੀਆ ਤੇ ਕੈਨੇਡਾ ਦੇ, ਗੁੱਡ ਨਹੀਂ ਹੈਗੇ, ਖਾਸ ਕਰਕੇ ਉਸ ਟਾਈਮ ਦੇ ਉੱਤੋਂ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦਾ ਕਤਲ ਕੀਤਾ ਗਿਆ ਸੀ ਤੇ ਕੈਨੇਡਾ ਵਾਲੇ ਉਹ 100% ਯਕੀਨ ਕਰਦੇ ਆ ਵੀ ਭਾਰਤ ਦੀ ਸਰਕਾਰ ਦੇ ਆਫੀਸ਼ੀਅਲਸ ਉਹਦੇ ਵਿੱਚ ਇਨਵੋਲਵ ਸੀਗੇ। ਸਤੰਬਰ ਮਹੀਨੇ ਦੇ ਵਿੱਚ ਪ੍ਰੀਤ ਗਿੱਲ ਨੇ ਯੂਕੇ ਦੀ ਜਿਹੜੇ ਪਾਰਲੀਮੈਂਟ, ਉਹਨਾਂ ਦੇ ਜਿਹੜੇ ਫੈਲੋ ਮੈਂਬਰ ਪਾਰਲੀਮੈਂਟਸ ਆ, ਉਹਨਾਂ ਨੂੰ ਵੀ ਲੈਟਰ ਲਿਖਿਆ ਸੀ ਵੀ ਨੰਬਰ ਆਫ ਸਿੱਖਸ, ਕਈ ਜਿਹੜੇ ਸਿੱਖ ਆ ਉਹਨਾਂ ਨੂੰ ਰੋਕਿਆ ਗਿਆ ਮਾਨਚੈਸਟਰ ਏਅਰਪੋਰਟ ਦੇ ਉੱਤੇ ਕਈ ਕਈ ਘੰਟੇ, ਜਦੋਂ ਉਹ ਆਪਣੀ ਵਕੇਸ਼ਨ ਜਿਹੜੀ ਬਿਤਾ ਕੇ ਵਾਪਸ ਪਰਤੇ ਸੀ। ਕੋਈ ਟਰਕੀ ਤੋਂ ਆਇਆ ਸੀ, ਕੋਈ ਕਿਸੇ ਕਿਸੇ ਤੋਂ, ਉਹਨਾਂ ਦੇ ਵਿਊਜ਼ ਪੁੱਛੇ ਗਏ ਸਿੱਖੀਜ਼ਮ ਬਾਰੇ, ਪਾਰਟੀਸ਼ਨ ਆਫ ਇੰਡੀਆ ਬਾਰੇ, ਭਾਈ ਨਿੱਜਰ ਦੇ ਕਤਲ ਦੇ ਸੰਬੰਧ ਦੇ ਵਿੱਚ। ਕਹਿੰਦੀ ਪਈ ਇੱਕ ਦੋ ਇਨਸੀਡੈਂਟ ਇਦਾਂ ਵੀ ਹੋਏ ਜਿਨ੍ਹਾਂ ਨੂੰ ਰਫਲੀ ਹੈਂਡਲ ਕੀਤਾ ਗਿਆ ਤੇ ਇੱਕ ਬੰਦੇ ਦੀ ਦਸਤਾਰ ਵੀ ਉਤਾਰਨ ਦੇ ਲਈ ਉਸ ਨੂੰ ਕਿਹਾ ਗਿਆ। ਉਹ ਕਹਿੰਦੀ ਪਈ ਪ੍ਰੀਤ ਗਿੱਲ ਇਹ ਕਹਿੰਦੇ ਆ ਵੀ ਇਹ ਪੂਰੇ ਪ੍ਰੂਫ ਹੈਗੇ ਸਾਡੇ ਕੋਲ ਤੇ ਇਹ ਬਹੁਤ ਵੱਡਾ ਕਾਜ਼ ਆਫ ਕੰਸਰਨ ਹੈਗਾ ਆ ਉਹਨਾਂ ਲਾ ਅਬਾਈਡਿੰਗ ਸਿੱਖਸ ਦੇ ਲਈ ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ। ਇਹ ਇੱਕ ਇਨਅਪਰੋਪਰੀਏਟ ਕੁਐਸਚਨਸ ਹੈਗੇ ਆ ਸਿਰਫ ਉਹਨਾਂ ਦੀ ਆਇਡੈਂਟੀਟੀ ਤੇ ਰਿਲੀਜੀਅਸ ਬਲੀਫ ਦੇ ਬੇਸ ਦੇ ਉੱਤੇ। ਸੋ ਉਹ ਕਹਿੰਦੇ ਆ ਵੀ ਇਸ ਦੀ ਜਿਹੜੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈਗੀ ਆ। ਜਿਹੜਾ ਉੱਥੇ ਦਾ ਹੋਮ ਆਫਿਸ ਆ, ਉਹਨਾਂ ਨੇ ਇਹਦੇ ਬਾਰੇ ਕੋਈ ਕਮੈਂਟ ਨਹੀਂ ਦਿੱਤਾ। ਤੇ ਇੰਡੀਅਨ ਗਵਰਨਮੈਂਟ ਹਮੇਸ਼ਾ ਹੀ, ਤੁਹਾਨੂੰ ਪਤਾ ਹੀ ਆ ਵੀ ਜਿਹੜੇ ਸਿੱਖ ਨੈਸ਼ਨਲਿਸਟ ਮੂਵਮੈਂਟ ਹੈਗੀ ਆ ਜਾਂ ਜਿਹੜੇ ਉਹਨਾਂ ਦੇ ਕੈਂਪੇਨ ਕਰਦੇ ਹੈਗੇ ਆ, ਆਪਣੇ ਅਲੱਗ ਰਾਜ ਦੀ ਮੰਗ ਕਰਦੇ ਹੈਗੇ ਆ, ਉਹਨਾਂ ਨੂੰ ਬਦਨਾਮ ਕਰਦੀ ਰਹਿੰਦੀ ਹੈਗੀ ਆ। ਹਮੇਸ਼ਾ ਏਅਰ ਇੰਡੀਆ ਫਲਾਈਟ 182 ਦੇ ਨਾਲ ਜੋੜਦੀ ਰਹਿੰਦੀ ਆ, ਹੋਰ ਵੱਖ-ਵੱਖ ਇਸ਼ੂਜ਼ ਦੇ ਨਾਲ ਜੋੜਦੀ ਰਹਿੰਦੀ ਹੈਗੀ ਆ। ਸੋ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਉਹਨਾਂ ਦੀ ਮੌਤ ਹੋਈ ਸੀ ਤੇ ਉਹ ਵੀ ਬਹੁਤ ਸਾਰੇ ਜਿਹੜੇ ਸਿੱਖ ਬਲੀਵ ਕਰਦੇ ਪਏ ਉਹਨਾਂ ਨੂੰ ਜਿਹੜਾ ਭਾਰਤ ਸਰਕਾਰ ਵੱਲੋਂ ਮਾਰਿਆ ਗਿਆ ਹੈਗਾ। ਉੱਥੇ ਦੇ ਜਿਹੜੇ ਕੰਜ਼ਰਵੇਟਿਵ MP ਨੀਲ ਓਬਰਾਇਨ ਹੈਗੇ ਆ, ਉਹਨਾਂ ਨੇ ਜੇਮਸ ਕਲੈਵਰੀ, ਜੋ ਕੂਪਰ ਉਹਨਾਂ ਦਾ ਪ੍ਰੈਡੀਸੈਸਰ ਹੈਗਾ, ਉਹਨੂੰ ਵੀ ਲੈਟਰ ਲਿਖਿਆ ਸੀ ਵੀ ਇਹਦੀ ਪੂਰੀ ਜਿਹੜੀ ਆ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈਗੀ ਆ। ਸਿੱਖ ਕਮਿਊਨਿਟੀ ਦੇ ਜਿਹੜੇ ਲੀਡਰ ਆ, ਉਹ ਇਹ ਕਹਿ ਰਹੇ ਆ ਵੀ ਜਿਹੜੇ ਬ੍ਰਿਟਿਸ਼ ਸਿੱਖਾਂ ਨੂੰ ਬਾਰ-ਬਾਰ ਯੂਕੇ ਦੇ ਏਅਰਪੋਰਟਸ ਤੇ ਰੋਕਿਆ ਜਾ ਰਿਹਾ ਆ, ਇਹ ਉੱਥੇ ਦਾ ਕੋਈ ਟੈਰਰਿਜ਼ਮ ਐਕਟ ਆਫ 2000 ਆ, ਤੇ ਉਹਦੇ ਮੁਤਾਬਕ ਕੋਈ ਵੀ ਜਿਹੜਾ ਟਰੈਵਲ ਕਰਦਾ ਹੈਗਾ ਉਹਨੂੰ ਏਅਰਪੋਰਟ ਦੇ ਉੱਤੇ ਪੁੱਛਿਆ ਜਾ ਸਕਦਾ ਹੈਗਾ। ਪਰ ਉਹ ਕਹਿੰਦੇ ਵੀ ਸਾਨੂੰ ਜਿਹੜਾ ਆ ਐਜ ਏ ਸਿੱਖ ਪੁੱਛਿਆ ਜਾ ਰਿਹਾ ਤੇ ਸਿੱਖਾਂ ਤੋਂ ਯੂਕੇ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਖਤਰਾ ਨਹੀਂ ਹੈਗਾ, ਨਾ ਹੀ ਕੋਈ ਇੱਦਾਂ ਦੀ ਕਦੇ ਇਨਸੀਡੈਂਟ ਯੂਕੇ 'ਚ ਹੋਈ ਆ ਜਿਹਦਾ ਬਲੇਮ ਸਿੱਖਾਂ ਨੂੰ ਜਾਂਦਾ ਹੋਵੇ। ਸੋ ਇਸ ਸੰਬੰਧ ਦੇ ਵਿੱਚ ਪ੍ਰੀਤ ਗਿੱਲ ਹੋਣਾ ਨੇ ਇਹ ਕਿਹਾ ਵੀ ਸਪੈਸੀਫਿਕ ਤੇ ਅਨਯੂਜੂਅਲ ਲਾਈਨ ਆਫ ਕੁਐਸਚਨਿੰਗ ਜਿਹੜੀ ਆ ਬਹੁਤ ਮਲਟੀਪਲ ਏਅਰਪੋਰਟਸ ਦੇ ਉੱਤੇ ਜੋ ਕੀਤੀ ਜਾ ਰਹੀ ਆ ਸਿੱਖਾਂ ਦੇ ਅਗੇਂਸਟ, ਸਿੱਖਾਂ ਨੂੰ ਟਾਰਗੇਟ ਯੂਕੇ ਦੇ ਵਿੱਚ ਕੀਤਾ ਜਾ ਰਿਹਾ।
ਨਹੀਂ, ਬਿਲਕੁਲ ਹਰਜੋਤ ਸਿੰਘ ਜੀ, ਇਹ ਆਪਣੇ ਸਾਹਮਣੇ ਹੀ ਆ। ਇੰਗਲੈਂਡ ਵਾਲੇ ਉਹੀ ਨੇ ਜਿਨ੍ਹਾਂ ਨੇ 1984 ਦੇ ਹਮਲੇ ਵੇਲੇ ਵੀ ਜਦੀ ਉਦੋਂ ਪਾਪਣ ਗਾਂਧੀ ਦੀ ਜਿਹੜੀ ਉਹ ਮਦਦ ਕੀਤੀ ਸੀ। ਸੋ ਇਹਨਾਂ ਤੋਂ ਬਹੁਤੀਆਂ ਉਮੀਦਾਂ ਨਹੀਂ। ਜੱਗੀ ਜੌਹਲ ਨੂੰ ਫਸਾਉਣ ਦੇ ਵਿੱਚ ਵੀ ਇੰਗਲੈਂਡ ਵਾਲਿਆਂ ਦਾ ਹੱਥ ਹੈ। ਇੱਥੋਂ ਤੱਕ ਵੀ ਨਿਊਜ਼ ਰਿਪੋਰਟਸ ਉਦੋਂ ਸਾਹਮਣੇ ਸੀਗੀਆਂ ਵੀ ਉਹਨਾਂ ਦੀ ਹੀ ਜਿਹੜੀ ਇੰਟੈਲੀਜੈਂਸ ਏਜੰਸੀ ਨੇ ਜੱਗੀ ਜੌਹਲ ਬਾਰੇ ਆ ਭਾਰਤ ਨੂੰ ਦੱਸਿਆ ਸੀ, ਜਿਸ ਤੋਂ ਬਾਅਦ ਦੇ ਵਿੱਚ ਉਸ ਨੂੰ ਗ੍ਰਿਫਤਾਰ ਉੱਥੇ ਕਰ ਲਿਆ ਸੀ। ਕਈ ਸਾਲਾਂ ਤੋਂ ਉਹ ਅਜੇ ਵੀ ਉਸੇ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਡੱਕਿਆ ਹੈਗਾ ਆ। ਸੋ ਉਹ ਇਹ ਆਪਣੇ ਸਾਹਮਣੇ ਹੀ ਆ ਵੀ ਕਿਸ ਤਰੀਕੇ ਦੇ ਨਾਲ ਵੈਸਟ ਦੇ ਜਿਹੜੇ ਕਈ ਮੁਲਕ ਜੋ ਕਿ ਸਿੱਖਾਂ ਦੇ ਨਾਲ ਇਸ ਟਾਈਮ ਕਈ ਮਾਮਲਿਆਂ ਦੇ ਵਿੱਚ ਨਾਲ ਜੁੜੇ ਨੇ, ਪਰ ਅੰਦਰ ਖਾਤੇ ਇਹ ਇੱਦਾਂ ਵੀ ਕਰ ਜਾਂਦੇ ਆ। ਇਹਦੇ ਜਿਹੜੇ ਬਚਾਅ ਰੱਖਣ ਦੇ ਲਈ ਹਰਜੋਤ ਸਿੰਘ ਜੀ ਬਹੁਤ ਜਿਹੜੇ ਉਪਰਾਲੇ ਆ ਉਹਨਾਂ ਦੀ ਜਿਹੜੀ ਉਹ ਜ਼ਰੂਰਤ ਆ। ਸਿੱਖਾਂ ਨੂੰ ਬੜੀ ਸੁਹਿਰਦਤਾ ਦੇ ਨਾਲ ਜਿਹੜੀ ਉਹ ਚੱਲਣ ਦੀ ਜ਼ਰੂਰਤ ਆ ਵੀ ਕੀ ਕੁਛ ਜਿਹੜਾ ਆ ਓਵਰਆਲ ਚੱਲ ਰਿਹਾ ਹੈਗਾ।
ਜੀ। ਸੋ ਬਿਲਕੁਲ ਸਰੋਤਿਆਂ ਦੱਸਦੇ ਜਾਈਏ, ਜਿਹੜੇ ਜੱਗੀ ਜੌਹਲ ਆ, ਜਗਤਾਰ ਸਿੰਘ ਜੌਹਲ, ਉਹਨਾਂ ਨੂੰ ਨਵੰਬਰ 2017 ਦੇ ਵਿੱਚ ਅਰੈਸਟ ਕੀਤਾ ਗਿਆ ਸੀ। ਐਗਜ਼ੈਕਟਲੀ 7 ਸਾਲ ਤੇ 1 ਮਹੀਨਾ ਹੋ ਗਿਆ, ਹੁਣ ਤੁਸੀਂ ਹਿਸਾਬ ਲਾ ਲਓ। ਜਿਹੜੀਆਂ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਆ, ਉਹਨਾਂ ਨੇ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆ, ਉਹਨਾਂ ਨੇ ਯੂਕੇ ਦੀਆਂ ਸਪਾਈ ਏਜੰਸੀ ਨੂੰ ਬਲੇਮ ਕੀਤਾ ਵੀ ਉਹਨਾਂ ਨੇ ਇੰਡੀਆ ਦੇ ਜਿਹੜੇ ਕਾਊਂਟਰ ਪਾਰਟਸ ਆ ਉਹਨਾਂ ਨੂੰ ਟਿਪ ਕੀਤਾ ਸੀ ਜੱਗੀ ਜੌਹਲ ਦੇ ਮਾਮਲੇ ਦੇ ਵਿੱਚ।
ਜੀ।